ਜਿਨ੍ਹਾਂ ਨੂੰ ਕਹਿੰਦੇ ਤੇਰਾ ਹਾਰਟ ਪੰਪ ਬੈਠ ਗਿਆ, ਤੇਰਾ ਦਸ ਪਰਸੈਂਟ, ਤੇਰਾ ਵੀਹ ਪਰਸੈਂਟ, ਜਿਨ੍ਹਾਂ ਨੂੰ ਓਪਨ ਹਾਰਟ ਸਰਜਰੀ ਦੱਸੀ ਹੈ, ਜਿਨ੍ਹਾਂ ਦੇ ਵਾਲ ਟਰਾਂਸਪਲਾਂਟ ਹੋਣੇ, ਵਾਲ ਰਿਪਲੇਸ ਹੋਣੇ ਹੈ, ਤੇਰੇ ਵਾਲ ਸੁੰਗੜ ਗਏ, ਤੇਰੇ ਵਾਲ ਫੈਲ ਗਏ, ਖੁੱਲ੍ਹਾ ਹੀ ਸੱਦਾ, ਜਦ ਮਰਜ਼ੀ ਆਇਆ ਕਰੋ, ਐਨ ਤੁੰਬੇ ਵਾਂਗ ਟਕ ਟਕ ਕਰਦਾ ਰਹੂੰਗਾ।
ਹੂੰ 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 ਹੂੰ
ਜਿਹਨੇ ਮਰਨਾ ਹਾਰਟ ਵਾਲੇ ਮਰੀਜ਼ ਨੂੰ, ਤਾਂ ਡਾਕਟਰਾਂ ਦੀ ਸਰਜਰੀ ਉਹਦੇ ਟੇਬਲ ਤੇ ਵੀ ਮਰਦਾ, ਆਪਰੇਸ਼ਨ ਥੀਏਟਰ ਦੇ ਵਿੱਚ ਵੀ ਨਿਕਲ ਜਾਂਦਾ ਹੱਥੋਂ, ਜਿੱਥੇ ਸਾਰਾ ਕੁਝ ਇੰਨਾ ਸਾਰਾ ਕੁਛ ਖੜਾ ਹੁੰਦਾ ਹੈ। ਮੌਤ ਦਾ ਜਿਹੜਾ ਖੌਫ ਸਮਾਜ ਵਿੱਚ ਪੈਦਾ ਕੀਤਾ ਵਾ, ਮੈਂ ਉਹਦੇ ਵਾਸਤੇ ਸਮਾਜ ਨਾਲ ਡਾਕਟਰੀ ਕਰਦਾ ਹਾਰਟ। ਬਹੁਤ ਸਾਰੇ ਲੋਕਾਂ ਦੇ ਵਿੱਚ ਉਹ ਹਾਰਟ ਦੀ ਬਿਮਾਰੀ ਨਹੀਂ ਹੁੰਦੀ, ਹਾਰਮੋਨਲ ਹੁੰਦੀ ਹੈ, ਖਾਸ ਕਰ ਜਿਨ੍ਹਾਂ ਨੇ ਯੂਟਰਸ ਰਿਮੂਵ ਕਰਾ ਕੇ ਜਾਂ ਅਰਲੀ ਏਜ ਕੋਈ ਵਿਡੋ ਹੋ ਜਾਂਦੀਆਂ ਨੇ, ਉਹਨਾਂ ਲੋਕਾਂ ਦੇ ਵਿੱਚ ਇਹ ਬਿਮਾਰੀ ਜ਼ਿਆਦਾ ਪਾਈ ਗਈ ਹੈ।
ਹੂੰ ਜੀ
ਲਾੜਾ ਉਹ ਇੱਥੇ ਕਿਤੇ ਕਸ਼ਮੀਰ ਹੈ, ਬਰਫ਼ ਜੰਮਦੀ, ਉੱਥੇ ਕਸ਼ਮੀਰ ਵਾਲਿਆਂ ਦਾ ਨਹੀਂ ਜੰਮਦਾ। ਇਹ ਇਨਫੈਕਟਡ ਹੁੰਦੇ ਨੇ, ਇਹਨਾਂ ਨੂੰ ਡਰਾਇਆ ਹੀ ਇੰਨਾ ਕੁ ਜਾਂਦਾ ਹੈ।
ਜੀ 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 ਹੂੰ ਹੂੰ
ਸਰ, ਦਿਲ ਜਿਹੜਾ ਹੈਗਾ ਮੇਨ ਔਰਗਨ ਹੈ ਬਾਡੀ ਦਾ। ਹੋਰ ਕੋਈ ਕਿਸੇ ਨੂੰ ਬਿਮਾਰੀ ਹੋਵੇ, ਉਹਦੇ 'ਚ ਇਲਾਜ ਕਰਾਉਣ ਦਾ ਸਮਾਂ ਮਿਲ ਜਾਂਦਾ, ਕੈਂਸਰ ਹੋਵੇ ਟਾਈਮ ਮਿਲਦਾ, ਸ਼ੂਗਰ ਹੋਵੇ ਟਾਈਮ ਮਿਲਦਾ, ਥਾਇਰਾਇਡ ਹੋਵੇ ਟਾਈਮ ਮਿਲਦਾ, ਲੇਕਿਨ ਹਾਰਟ ਇੱਕ ਐਸਾ ਹੈ, ਚੱਲਦਾ ਤੇ ਚੱਲਦਾ, ਖੜ੍ਹ ਗਿਆ ਤੇ ਖੜ੍ਹ ਗਿਆ।
ਹੂੰ ਜੀ।
ਇਸ ਕਰਕੇ ਡਾਕਟਰ ਥੋੜ੍ਹਾ ਜਿਹਾ ਹਾਰਟ ਨੂੰ ਜ਼ਿਆਦਾ ਮਿਸਯੂਜ਼ ਕਰਦੇ, ਮੇਰੇ ਸ਼ਬਦ ਸਮਾਜ ਸੁਣਦਾ ਹੁੰਦਾ।
ਹੂੰ
ਤਕਲੀਫ ਹੁੰਦੀ ਹਾਰਟ ਨੂੰ, ਪਤਾ ਕਿ ਵੀ ਹਾਰਟ ਅਟੈਕ ਆ ਗਿਆ, ਬੰਦੇ ਦਾ ਨੁਕਸਾਨ ਹੁੰਦਾ ਹੈ, ਪਰੰਤੂ ਸਮਾਜ ਨੂੰ ਮੈਂ ਪਹਿਲਾਂ ਵੀ ਕਹਿੰਦਾ, ਹੁਣ ਵੀ ਕਹਿੰਦਾ, ਮੈਂ ਤਾਂ ਕਹਿੰਦੇ ਰਹਿਣਾ ਕਿ ਥੋੜ੍ਹਾ ਜਿਹਾ ਖਾਣ ਪੀਣ ਦਾ ਧਿਆਨ ਰੱਖਿਆ ਕਰੋ, ਤੁਹਾਡੇ ਹਾਰਟ ਨੂੰ ਕੁਛ ਵੀ ਹੋ ਜਾਵੇ, ਇਹ ਇੰਨੀ ਛੇਤੀ ਤੁਹਾਨੂੰ ਧੋਖਾ ਨਹੀਂ ਦਿੰਦਾ, ਮੌਕਾ ਫਿਰ ਇਹ ਵੀ ਦਿੰਦਾ ਤੁਹਾਨੂੰ।
ਜੀ ਪਰ ਪਤਾ ਤਾਂ ਲੱਗਦਾ ਜੀ, ਇੱਕ ਮਿੰਟ ਪਹਿਲਾਂ ਬੰਦਾ ਬੈਠਾ ਸੀ ਤੇ ਇੱਕ ਮਿੰਟ ਬਾਅਦ ਉਹ ਰਾਮ ਨਾਮ ਸੱਤ ਹੋ ਗਿਆ ਜੀ। ਦਿਲ ਕਰਕੇ ਹਾਰਟ ਅਟੈਕ ਆ, ਸਾਇਲੈਂਟ ਅਟੈਕ ਆ ਗਿਆ। ਤੁਸੀਂ ਕਹਿੰਦੇ ਹੋ ਕਿ ਇੰਨੀ ਛੇਤੀ ਜਾਂਦਾ ਨਹੀਂ।
ਸਰ, ਮਰਨੇ ਨੂੰ ਤਾਂ ਮਾਈਕਲ ਜੈਕਸਨ ਵੀ ਮਰ ਗਿਆ, ਜਿਹਨੇ ਆਪਣੇ ਬੰਦੇ ਸਟੈਂਡ ਬਾਈ ਨਾਲ ਰੱਖੇ ਹੋਏ ਹੁੰਦੇ ਸੀਗੇ ਕਿ ਵੀ ਮੇਰਾ ਹਾਰਟ ਫੇਲ ਹੋ ਗਿਆ, ਮੈਨੂੰ ਹਾਰਟ ਨਵਾਂ ਮਿਲ ਜੂ, ਮੇਰਾ ਆਹ ਔਰਗਨ ਫੇਲ ਹੋ ਗਿਆ, ਨਵਾਂ ਮਿਲ ਜੂ। ਜਿਹੜੀ ਮੌਤ ਹੈ ਉਹ ਕੋਈ ਜ਼ਰੂਰੀ ਨਹੀਂ ਕਿ ਹਾਰਟ ਅਟੈਕ ਨਾਲ ਹੀ ਆਉਂਦੀ ਹੈ, ਹਾਰਟ ਫੇਲ ਨਾਲ ਵੀ ਆਉਂਦੀ ਹੈ।
ਅੱਛਾ ਜੀ ਜੀ ਜੀ
ਇਹ ਇੱਕ ਭ੍ਰਾਂਤੀ ਸਮਾਜ ਨੂੰ ਬਹੁਤ ਬੜਾ ਖੌਫ ਦਿੱਤਾ ਵਾ।
ਜੀ।
ਜਿਹਨੇ ਮਰਨਾ ਹਾਰਟ ਵਾਲੇ ਮਰੀਜ਼ ਨੂੰ, ਉਹ ਤਾਂ ਡਾਕਟਰਾਂ ਦੀ ਸਰਜਰੀ ਉਹਦੇ ਟੇਬਲ ਤੇ ਵੀ ਮਰਦਾ, ਆਪਰੇਸ਼ਨ ਥੀਏਟਰ ਦੇ ਵਿੱਚ ਵੀ ਨਿਕਲ ਜਾਂਦਾ ਹੱਥੋਂ, ਜਿੱਥੇ ਸਾਰਾ ਕੁਝ ਇੰਨਾ ਸਾਰਾ ਕੁਛ ਖੜਾ ਹੁੰਦਾ ਹੈ।
ਹੂੰ ਹੂੰ
ਮੌਤ ਦਾ ਜਿਹੜਾ ਖੌਫ ਸਮਾਜ ਵਿੱਚ ਪੈਦਾ ਕੀਤਾ ਵਾ, ਮੈਂ ਉਹਦੇ ਵਾਸਤੇ ਸਮਾਜ ਨਾਲ ਡਾਕਟਰੀ ਕਰਦਾ ਹਾਰਟ ਦੀ।
ਪਰ ਸਾਨੂੰ ਤਾਂ ਜੀ ਸੀਸੀਟੀਵੀ ਫੋਟੋਆਂ ਦਿਖਾ ਦਿਖਾ ਕੇ ਸੋਸ਼ਲ ਮੀਡੀਆ ਤੇ ਡਰਾਇਆ ਪਿਆ ਵੀ ਦੇਖੋ ਜੀ, ਚੰਗਾ ਭਲਾ ਕੰਮ ਤੇ ਆਇਆ ਸੀ ਤੇ ਸਫਾਈ ਕਰਦਾ ਕਰਦਾ ਹਾਰਟ ਅਟੈਕ ਆਇਆ ਤੇ ਪੂਰਾ ਹੋ ਗਿਆ।
ਸਰ, ਚੰਗਾ ਭਲਾ ਸੜਕ ਤੇ ਤੁਰਿਆ ਜਾਂਦਾ, ਐਕਸੀਡੈਂਟ ਹੁੰਦਾ, ਬੰਦਾ ਤਾਂ ਉਹ ਵੀ ਮਰ ਜਾਂਦਾ। ਚੰਗਾ ਭਲਾ ਖੜਿਆ ਸੀ, ਪੱਥਰ ਕਿਸੇ ਨੇ ਕਿਸੇ ਹੋਰ ਦੇ ਮਾਰਿਆ, ਵੱਜ ਉਹਦੇ ਸਿਰ 'ਚ ਗਿਆ, ਉਹ ਵੀ ਮਰ ਜਾਂਦਾ।
ਹੂੰ
ਇਹ ਜਿਹੜਾ ਇੱਕ ਭ੍ਰਾਂਤੀ ਹੈ, ਬਿਮਾਰੀ ਹੈ। ਮੈਂ ਵੀ ਡਾਕਟਰ ਹਾਂ, ਲੇਕਿਨ ਹੁਣ ਤੁਸੀਂ ਵੀ ਦੇਖਦੇ ਹੋ ਮੇਰੇ ਕੋਲ ਸਮਾਜ ਚੰਗਾ ਜੁੜਦਾ, ਪੜ੍ਹੇ ਲਿਖੇ ਲੋਕ ਆਉਂਦੇ।
ਜੀ,
ਮੈਂ ਤਾਂ ਪਹਿਲਾਂ ਹੀ ਬੋਲ ਕੇ ਕਹਿੰਦਾ ਕਿ ਲੋਕਾਂ ਨੂੰ ਤਾਂ ਦੁਕਾਨਦਾਰੀ ਦਾ ਹੁੰਦਾ ਵੀ ਮੈਂ ਮਾਲ ਵੇਚਣਾ, ਬਟ ਮੈਂ ਟੈਲੀਫੋਨ ਤੇ ਹੀ ਹਾਂ ਨਾ ਜਵਾਬ ਦੇ ਦਿੰਦਾ।
ਜੀ
ਇੱਥੇ ਆਏ ਨੂੰ ਵੀ ਖਾਲੀ ਮੋੜਨਾ ਕਿ ਹਜੇ ਤੁਸੀਂ ਹਾਰਟ ਦੇ ਮਰੀਜ਼ ਨਹੀਂ ਹੈ।
ਹੂੰ ਹੂੰ
ਹੁਣ ਪਿੱਛੇ ਮੇਰੇ ਕੋਲ ਇੱਕ ਲੇਡੀ ਨਵੇਂ ਸ਼ਹਿਰ ਤੋਂ ਆਉਂਦੀ ਹੈ, ਗੁਰਸ਼ਰਨ ਕੌਰ ਕਰਕੇ, ਚਾਹੋ ਤਾਂ ਨੰਬਰ ਦੇ ਦੂੰਗਾ।
ਹੂੰ
ਨੌ ਸਾਲ ਹੋ ਗਏ ਸੀ ਹਾਰਟ ਦੀ ਦਵਾਈਆਂ ਖਾਂਦੀ ਨੂੰ।
ਅੱਛਾ ਜੀ।
ਹੁਣ ਅਸੀਂ ਉਹਦੀਆਂ ਦਵਾਈਆਂ ਛੁਡਵਾਈਆਂ।
ਅੱਛਾ।
ਉਹ ਸੋ ਸਰਪ੍ਰਾਈਜ਼ ਸੀਗੀ, ਕਹਿੰਦੀ ਮੈਨੂੰ ਪੁੱਛੀ ਮੈਨੂੰ ਦੁਬਾਰਾ ਹਾਰਟ ਦੀ ਤਕਲੀਫ ਤਾਂ ਨਹੀਂ ਹੋ ਜੂ? ਮੈਂ ਕਿਹਾ ਬੀਬੀ ਮੈਂ ਇਮਾਨਦਾਰੀ ਨਾਲ ਕਹਿ, ਮੈਂ ਹਾਰਟ ਦੀ ਬਿਮਾਰੀ ਦੇ ਪੈਸੇ ਨਹੀਂ ਲਏ ਤੇਤੋਂ, ਹਾਰਟ ਦੀ ਦਵਾਈ ਮੇਰੀ ਆ ਸੀਗੀ, ਤੇਤੋਂ ਮੈਂ ਪੈਸੇ ਆ ਲੈ ਰਿਹਾ।
ਅੱਛਾ। ਅੱਛਾ।
ਜਦ ਮੈਂ ਹਾਰਟ ਦੀ ਦਵਾਈ ਹੀ ਨਹੀਂ ਤੈਨੂੰ ਵੇਚੀ ਹੈ, ਤੈਨੂੰ ਹਾਰਟ ਦੀ ਬਿਮਾਰੀ ਹੀ ਨਹੀਂ ਹੈ, ਫਿਰ ਤੂੰ ਕਿਉਂ ਡਰੀ ਜਾਂਦੀ?
ਹੂੰ ਹੂੰ।
ਉਹ ਜੀ ਮੈਨੂੰ ਇੰਝ ਮੈਨੂੰ, ਮੈਂ ਕਿਹਾ ਹੁਣ ਹੋਇਆ ਕੁਛ? ਕਹਿੰਦੀ ਨਹੀਂ।
<laughs> ਜੀ।
ਮੈਂ ਇੱਥੇ ਅੱਜ ਹੋਰ ਇੱਕ ਚੀਜ਼ ਕਲੀਅਰ ਕਰਦਾ ਵਾਂ ਬੀਬੀਆਂ ਭੈਣਾਂ ਵਾਸਤੇ, ਬਹੁਤ ਮਤਲਬ ਜਿਹੜਾ ਕਹਿ ਸਕਦੇ ਐਕਸਪਲੋਇਟੇਸ਼ਨ ਸ਼ਬਦ ਇਸਤੇਮਾਲ ਕਰੂੰਗਾ।
ਹੂੰ ਹੂੰ।
ਇਹਨਾਂ ਦੇ ਬ੍ਰੈਸਟ 'ਚ ਪੇਨ ਜਾਂਦਾ ਹੈ,
ਜੀ
ਉਹ ਹਰ ਵਾਰੀ ਕੈਂਸਰ ਦਾ ਨਹੀਂ ਹੁੰਦਾ ਕਿ ਵੀ ਮੈਮੋਗ੍ਰਾਫੀ ਕਰਾ ਕੇ ਕੈਂਸਰ ਵੱਲ ਨੂੰ ਤੋਰ ਦਿੰਦੇ ਆ, ਹਰ ਵਾਰੀ ਉਹ ਹਾਰਟ ਦਾ ਨਹੀਂ ਹੁੰਦਾ ਹੈ।
ਜੀ। ਓਕੇ
ਇਹਨਾਂ ਦੀ ਕੈਮਿਸਟਰੀ ਸਾਡੇ ਨਾਲੋਂ ਥੋੜ੍ਹੀ ਜਿਹੀ ਡਿਫਰੈਂਟ ਹੁੰਦੀ ਹੈ। ਐਸਿਡਿਕ ਪੇਨ ਹੁੰਦਾ ਜਾਂ ਹਾਰਮੋਨਲ ਪੇਨ ਹੁੰਦਾ, ਉਹ ਬ੍ਰੈਸਟ ਨੂੰ ਜਾਂਦਾ ਹੈ।
ਓਕੇ।
ਉਹਦੇ ਵਿੱਚ ਮੇਰੇ ਕੋਲ ਹੁਣ ਜਿੱਦਾਂ ਸਮਾਜ ਜੁੜਦਾ ਜਾ ਰਿਹਾ, ਅੱਗੇ ਤੇ ਅੱਗੇ ਮੇਰਾ ਵਿਸ਼ਵਾਸ ਵੱਧਦਾ ਜਾ ਰਿਹਾ ਹੈ। ਬਹੁਤ ਸਾਰੇ ਲੋਕਾਂ ਦੇ ਵਿੱਚ ਉਹ ਹਾਰਟ ਦੀ ਬਿਮਾਰੀ ਨਹੀਂ ਹੁੰਦੀ, ਹਾਰਮੋਨਲ ਹੁੰਦੀ ਹੈ। ਖਾਸ ਕਰ ਜਿਨ੍ਹਾਂ ਨੇ ਯੂਟਰਸ ਰਿਮੂਵ ਕਰਾਤੇ ਜਾਂ ਅਰਲੀ ਏਜ ਕੋਈ ਵਿਡੋ ਹੋ ਜਾਂਦੀਆਂ ਨੇ, ਉਹਨਾਂ ਲੋਕਾਂ ਦੇ ਵਿੱਚ ਇਹ ਬਿਮਾਰੀ ਜ਼ਿਆਦਾ ਪਾਈ ਗਈ ਹੈ।
ਹੂੰ ਹੂੰ ਜੀ। ਪਰ ਜਿਹੜੀਆਂ ਸੂਈਆਂ ਜਿਹੀ ਚੁੱਭਦੀਆਂ ਨੇ ਜੀ, ਬੰਦਿਆਂ ਦੇ ਵੀ ਸੂਈਆਂ ਚੁੱਭਦੇ ਨੇ, ਖਾਲੀ ਜਨਾਨੀਆਂ ਦੇ ਔਰਤਾਂ ਦੇ ਨਹੀਂ, ਉਹ ਸੂਈਆਂ ਜੀ ਬੜੀਆਂ ਚੁੱਭਦੀਆਂ ਨੇ, ਬੰਦਾ ਡਰਦਾ ਤੇ ਨਾਲ ਦੀ ਨਾਲ ਡਾਕਟਰ ਨੂੰ ਹਾਰਟ ਨੂੰ ਫੋਨ ਲਾਉਂਦਾ, ਉਹ ਕਹਿੰਦਾ ਜੀ ਕਰਾ ਲਓ ਐਂਜੀਓਗ੍ਰਾਫੀ।
ਸਰ ਉਹ ਸੂਈਆਂ ਚੁੱਭਦੀਆਂ, ਸਰ ਕਰਾ ਲਓ ਐਂਜੀਓਗ੍ਰਾਫੀ, ਅਸੀਂ ਕਿਹੜਾ ਰੋਕਦੇ ਹਾਂ, ਪਰੰਤੂ ਅਸੀਂ ਤਾਂ ਬੋਲ ਕੇ ਕਿਹਾ ਵੀ ਜਦ ਡਾਕਟਰ ਜਵਾਬ ਦੇਣ ਉਦੋਂ ਆਇਆ ਕਰੋ, ਅਸੀਂ ਤਾਂ ਕਹਿੰਦੇ ਵੀ ਨਹੀਂ ਵੀ ਤੁਸੀਂ ਸਿੱਧੇ ਆ ਜਾਓ।
ਹੂੰ।
ਸਰ ਕੋਲੇਸਟ੍ਰੋਲ ਹੀ ਤਾਂ ਹਾਰਟ ਦਾ ਪਹਿਲੀ ਪੌੜੀ ਹੈ, ਜਿਹਨੂੰ ਲੋਕਾਂ ਨੂੰ ਸਮਾਜ ਨੂੰ ਡਰ ਖੌਫ ਪੈਦਾ ਕੀਤਾ, ਤੇਰਾ ਖੂਨ ਗਾੜਾ, ਤੇਰਾ ਖੂਨ ਗਾੜਾ, ਸਾਰੀ ਦੁਨੀਆ ਦੇ ਖੂਨ ਗਾੜਾ ਹੋਵੇ।
ਅੱਛਾ। ਹੂੰ ਹੂੰ।
ਇੱਥੇ ਕਿਤੇ ਕਸ਼ਮੀਰ ਹੈ ਬਰਫ਼ ਜੰਮਦੀ, ਉੱਥੇ ਕਸ਼ਮੀਰ ਵਾਲਿਆਂ ਦਾ ਨਹੀਂ ਜੰਮਦਾ।
<laughs> ਜੀ ਜੀ ਜੀ।
ਇਹ ਇਨਫੈਕਟਡ ਹੁੰਦੇ ਨੇ, ਇਹਨਾਂ ਨੂੰ ਡਰਾਇਆ ਹੀ ਇੰਨਾ ਕੁ ਜਾਂਦਾ ਹੈ।
ਹੂੰ ਹੂੰ
ਇਹ ਪਰਮਾਤਮਾ ਬਹੁਤ ਅੱਛੀ ਫੈਮਿਲੀ ਨੇ, ਰਾਜਪੁਰੇ ਤੋਂ ਆਉਂਦੇ ਸਾਡੇ ਕੋਲ, ਇਹਨੇ ਲੱਗ ਕੇ ਟਿਕ ਕੇ ਜਿੱਦਾਂ ਸੀ ਕਿ ਉੱਦਾਂ ਹੀ ਦਵਾਈ ਖਾਧੀ।
ਹੂੰ ਹੂੰ।
ਫਿਰ ਵਿੱਚ ਨਾ ਕੁਛ ਬਿਮਾਰੀਆਂ ਹੋਰ ਹੁੰਦੀਆਂ ਹੈਗੀਆਂ, ਸਾਰੀਆਂ ਚੀਜ਼ਾਂ ਡਾਕਟਰ ਮਰੀਜ਼ਾਂ ਨੂੰ ਦੱਸਦੇ ਵੀ ਨਹੀਂ ਹੈ।
ਠੀਕ ਹੈ, ਠੀਕ। ਨਹੀਂ, ਸਰਦੀ 'ਚ ਤੁਸੀਂ ਖਾਸ ਕਰਕੇ ਫੇਰ ਬੁਲਾਇਆ ਨਾ।
ਫਿਰ ਅਸੀਂ ਸਰ ਸਰਦੀ ਹੁਣ ਨਾ ਇਹਨਾਂ ਦੀ ਇੱਕ ਥੋੜ੍ਹੀ ਜਿਹੀ ਪ੍ਰੋਬਲਮ ਇਹਨਾਂ ਦੇ ਹਸਬੈਂਡ ਦੀ ਹੋਰ ਸੀਗੀ, ਉਹਦੇ ਵਾਸਤੇ ਇਹਨਾਂ ਨੂੰ ਬੁਲਾਇਆ ਹੈਗਾ।
ਜੀ ਜੀ ਜੀ।
ਸਾਰਾ ਕੁਝ ਤਾਂ ਅਸੀਂ ਔਨ ਰਿਕਾਰਡ ਕਹਿੰਦੇ ਹਾਂ ਕਿ ਸਭ ਕੁਝ ਤਾਂ ਮਰੀਜ਼ ਨੂੰ ਦੱਸਿਆ ਵੀ ਨਹੀਂ ਜਾਂਦਾ, ਉਹ ਡਰਾਉਣ ਵਾਲੀ ਮੇਰੀ ਭਾਸ਼ਾ ਨਹੀਂ ਹੈਗੀ ਕਿ ਤੁਹਾਨੂੰ ਆਹ ਹੋ ਜੂ ਆਹ ਹੋ ਜੂ।
ਠੀਕ ਹੈ, ਠੀਕ। ਹੂੰ ਹੂੰ ਹੂੰ।
ਹੁਣ ਸਤਿਗੁਰੂ ਦੀ ਕਿਰਪਾ ਨਾਲ ਇਹ ਖੁਸ਼ ਬੈਠੇ ਨੇ, ਰਾਜੀ ਖੁਸ਼ੀ ਪੈਸੇ ਖਰਚਣ ਆਏ ਨੇ, ਮੈਂ ਵੀ ਲੈ ਲੈਣੇ, ਮੈਂ ਕਿਹੜਾ ਮੁੱਕਰਦਾ।
ਹੂੰ ਹੂੰ।
ਸਰ ਸਮਾਜ ਮੇਰੇ ਤੇ ਟਰਸਟ ਕਰਦਾ ਬਾਅਦ ਚ, ਬਾਬੇ ਨਾਨਕ ਤੇ ਕਰਦਾ ਪਹਿਲਾਂ।
ਹੂੰ
ਨਾਨਕ ਨਾਮ ਜਹਾਜ਼ ਹੈ ਚੜ੍ਹੇ ਸੋ ਉਤਰੇ ਪਾਰ, ਜਿਹੜਾ ਚੜ੍ਹੇ ਨਾ ਉੱਥੇ ਨਾਨਕ ਕਿਆ ਕਰੇ।
ਹੂੰ
ਹਾਰਟ ਦੇ ਮਸਲੇ ਦੇ ਵਿੱਚ ਪਰਮਾਤਮਾ ਸਾਖੀ ਹੈ, ਮੇਰੀ ਸਾਇੰਸ ਹੈ ਆਯੁਰਵੈਦਿਕ, ਮੈਂ ਰਸਾਇਣ 'ਚ ਕੰਮ ਕਰਦਾ ਸੋਨੇ ਚਾਂਦੀ 'ਚ।
ਹੂੰ। ਜੀ ਜੀ ਜੀ।
ਪਹਿਲੇ ਲੋਕੀ ਮੈਨੂੰ ਥੋੜ੍ਹਾ ਜਿਹਾ ਮਹਿੰਗਾ ਗਿਣਦੇ ਸੀ, ਪਰ ਹੁਣ ਆਪੇ ਇੱਕ ਦੂਜੇ ਨੂੰ ਕਹਿਣ ਲੱਗ ਪਏ ਵੀ ਨੇ ਕਿ ਨਹੀਂ ਯਾਰ ਉਹ ਸਸਤਾ ਵੀ ਪੈਂਦਾ।
ਹੂੰ
ਇਹ ਦਵਾਈਆਂ ਸਰ ਪਰਮਾਤਮਾ ਜਾਣਦਾ ਹੋਊਗਾ ਕਿ ਜਿਵੇਂ ਤੁਸੀਂ ਗੁਰਬਾਣੀ 'ਤੇ ਵਿਸ਼ਵਾਸ ਕਰਦੇ ਹੋ ਨਾ, ਇਹ ਸ਼ਾਸਤਰ ਹੈ,
ਹੂੰ ਹੂੰ ਹੂੰ।
ਇਹਦੇ ਤੇ ਟਰਸਟ ਕਰੋ। ਮੈਂ ਸਮਾਜ ਨੂੰ ਕਹਿੰਦਾ ਹੋਲਿਸਟਿਕ ਸਾਇੰਸ ਹੈ।
ਹੂੰ
ਸਾਇੰਸ ਨੂੰ ਮੈਂ ਕਿਸੇ ਨੂੰ ਵੀ ਮਾੜੀ ਨਹੀਂ ਕਹਿੰਦਾ, ਨਾ ਕੋਈ ਨੀਤੀ ਮਾੜੀ ਹੁੰਦੀ, ਨੀਅਤ ਨਾ ਮਾੜੀ ਹੋਵੇ।
ਹੂੰ
ਮੇਰੇ ਮਰੀਜ਼ ਬੈਠੇ ਨੇ, ਮੈਂ ਆਪਣੀ ਨੀਅਤ ਦਾ, ਆਪਣੇ ਸਬਰ ਦਾ,
ਹੂੰ ਹੂੰ
ਸਮਾਜ ਦਾ ਇੱਕ ਮਤਲਬ ਵਿਸ਼ਵਾਸ ਪਾਤਰ ਬੰਦਾ ਹੈਗਾ, ਜਿਹੜਾ ਮੈਂ ਆਪਣਾ ਇੱਕ ਇਮੇਜ ਬਣਾਈ ਵੀ ਹੈ, ਇਮੇਜ ਨੂੰ ਬਰਕਰਾਰ ਰੱਖਣਾ ਪੈਂਦਾ।
ਜੀ ਜੀ।
ਆ ਹੁਣੇ ਜਿਹਨਾਂ ਦੀ ਤੁਸੀਂ ਇੰਟਰਵਿਊ ਕੀਤੀ ਸੀਗੀ, ਦੁਬਾਰਾ ਸੱਦੇ ਸੀਗੇ, ਉਹ ਹੁਣ ਦੇਖ ਕੇ ਠੀਕ ਨੇ, ਉਹ ਵਾਪਸ ਵੀ ਭੇਜ ਦਿੱਤੇ।
ਹੂੰ ਹੂੰ ਠੀਕ ਹੈ।
ਉਹਨਾਂ ਨੂੰ ਲੋੜ ਹੀ ਨਹੀਂ ਸੀਗੀ। ਉਦੋਂ ਲੱਗਦਾ ਸੀ ਵੀ ਸ਼ਾਇਦ ਉਹਨਾਂ ਦੇ ਥੋੜ੍ਹੇ ਜਿਹਾ ਕਰਕੇ ਤਕਲੀਫ ਹੋਵੇ।
ਹੂੰ ਹੂੰ
ਅਸੀਂ ਸੱਦਦੇ ਆਪਣੇ ਮਰੀਜ਼ਾਂ ਨੂੰ ਵਿੱਚ ਵਿੱਚ ਕਦੇ ਕਦੇ, ਜੇ ਕਿਸੇ ਦੀ ਸਾਨੂੰ ਡਾਊਟ ਹੁੰਦਾ ਕਿ ਤੁਸੀਂ ਦੁਬਾਰਾ ਰੀਵਿਜ਼ਿਟ ਕਰਿਓ ਸਾਲ ਬਾਅਦ, ਛੇ ਮਹੀਨੇ ਬਾਅਦ।
ਠੀਕ ਹੈ। ਹੂੰ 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 ਅੱਛਾ, ਤੇ ਜਿਹੜਾ ਤੁਹਾਡਾ ਨੁਸਖਾ ਹੈਗਾ, ਫਾਰਮੂਲਾ ਹੈਗਾ, ਤੁਸੀਂ ਬੜਾ ਇਹ ਤਾਂ ਇੰਨਾ ਕਿ ਅਸੀਂ ਕਹਿੰਦੇ ਵੀ ਮੱਕੀ ਦੇ ਦਾਣੇ ਜਿੰਨਾ ਨੁਸਖਾ ਸਾਨੂੰ ਦਿਖਾ ਦੋਗੇ? ਕਿੰਨਾ ਕੁ ਨੁਸਖੇ ਨਾਲ ਤੁਸੀਂ ਜਿਹੜਾ ਟ੍ਰੀਟਮੈਂਟ ਦਾ ਇਲਾਜ ਹੈਗਾ, ਜਿਹੜਾ ਤੁਸੀਂ ਐਡੇ ਵੱਡੇ ਦਿਲ ਦਾ ਇਲਾਜ ਕਰਦੇ ਹੋ, ਜਿਹੜਾ ਸਾਰੇ ਸਰੀਰ ਨੂੰ ਚਲਾਉਂਦਾ?
ਜਿਨ੍ਹਾਂ ਨੂੰ ਕਹਿੰਦੇ ਤੇਰਾ ਹਾਰਟ ਪੰਪ ਬੈਠ ਗਿਆ, ਤੇਰਾ ਦਸ ਪਰਸੈਂਟ, ਤੇਰਾ ਵੀਹ ਪਰਸੈਂਟ, ਜਿਨ੍ਹਾਂ ਨੂੰ ਓਪਨ ਹਾਰਟ ਸਰਜਰੀ ਦੱਸੀ ਹੈ, ਜਿਨ੍ਹਾਂ ਦੇ ਵਾਲ ਟਰਾਂਸਪਲਾਂਟ ਹੋਣੇ, ਵਾਲ ਰਿਪਲੇਸ ਹੋਣੇ ਹੈ, ਤੇਰੇ ਵਾਲ ਸੁੰਗੜ ਗਏ, ਤੇਰੇ ਵਾਲ ਫੈਲ ਗਏ, ਖੁੱਲ੍ਹਾ ਹੀ ਸੱਦਾ, ਜਦ ਮਰਜ਼ੀ ਆਇਆ ਕਰੋ, ਐਨ ਤੁੰਬੇ ਵਾਂਗੂ ਟਕ ਟਕ ਕਰਦਾ ਦਊਂਗਾ।
ਹੂੰ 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 ਹੂੰ
ਸਰ ਪੜ੍ਹਾਈਆਂ ਕੀਤੀਆਂ ਮੈਂ ਹਰਿਦੁਆਰ ਗੁਰੂਕੁਲ ਤੋਂ, ਉੱਨੀ ਸੌ ਚੁਰਾਸੀ ਦਾ ਪਾਸ ਆਊਟ ਹੈ।
ਅੱਛਾ।
ਸਤਿਗੁਰ ਤੋਂ ਡਰ ਕੇ ਕਹਿੰਦਾ, ਔਨ ਕੈਮਰਾ ਰਿਕਾਰਡ, ਮਤਲਬ ਮੈਂ ਇਸ ਚੀਜ਼ ਤੇ ਕਹਿ ਰਿਹਾ, ਸਾਰੀ ਸੰਗਤ ਬੈਠੀ ਹੈ, ਕਿ ਮੈਂ ਜਾਇਦਾਦ ਵੱਲ ਨੂੰ ਨਹੀਂ ਇੰਨਾ ਜ਼ੋਰ ਦਿੱਤਾ।
ਹੂੰ
ਆਪਣੀ ਪੜ੍ਹਾਈ, ਆਪਣੇ ਬੱਚੇ ਪੜ੍ਹਾਏ, ਆਪਣੇ ਕੰਮ ਨੂੰ ਮੈਂ ਆਪਣੀ ਲਗਨ ਨਾਲ ਕੀਤਾ ਵਾ, ਹੱਥੀਂ ਕੰਮ ਕਰਦਾ। ਪੈਸਾ ਕਮਾਉਣ ਨੂੰ ਮੈਂ ਝੂਠ ਬੋਲ ਕੇ ਸਾਂਝੀ ਢੇਰ ਲਾ ਦੇਵਾਂ ਪੈਸਿਆਂ ਦਾ, ਸੱਚ ਬੋਲ ਕੇ ਮੇਰੀ ਉਮਰ ਬੀਤ ਗਈ, ਮੇਰੇ ਤੇ ਘਰ ਨਹੀਂ ਬਣਿਆ।
ਹੂੰ ਹੂੰ ਜੀ ਜੀ ਜੀ
ਉਹ ਮੈਂ ਸ਼ਬਦ ਆਪਣੇ ਦਿੱਤੇ ਸੀਗੇ। ਮੈਂ ਆਪਣਾ ਇੱਕ ਕਰੈਕਟਰ ਮੇਨਟੇਨ ਕੀਤਾ ਵਾ ਕਿ ਮੈਂ ਆਪਣੇ ਸਮਾਜ ਨਾਲ ਝੂਠ ਨਹੀਂ ਬੋਲਣਾ। ਇੱਕ ਜਨਮ ਮੈਨੂੰ ਮਿਲਿਆ, ਇੱਕੋ ਤੁਹਾਨੂੰ ਮਿਲਣਾ, ਇੱਕੋ ਉਹਨਾਂ ਸਿੰਘਾਂ ਵਾਲਿਆਂ ਨੂੰ ਮਿਲਣਾ ਜਿਹੜੇ ਕਹਿੰਦੇ ਵੀ ਤੂੰ ਹੁਣ ਨਹੀਂ ਬਚਦਾ, ਘੜੀ ਨਹੀਂ ਬਚਦਾ, ਮੁੜ ਕੇ ਤਾਂ ਕਿਸੇ ਨੇ ਆਉਣਾ ਨਹੀਂ।
ਜੀ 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 ਜੀ।
ਸਤਿਗੁਰ ਦੀ ਕਿਰਪਾ, ਤੁਹਾਡੇ ਨਾਂ ਜਪੇ ਜਾਂਦੇ ਨੇ।
ਹੂੰ
ਜੇ ਤੁਸੀਂ ਕੋਈ ਆਪਣੇ ਇਸ ਤਰੀਕੇ ਦੇ ਸਮਾਜ ਨਾਲ ਚੰਗਾ ਵਰਤੋ, ਸਾਡੇ ਹੀ ਭੈਣ ਭਰਾ ਨੇ, ਕੋਈ ਜ਼ਰੂਰੀ ਤਾਂ ਨਹੀਂ ਕਿ ਮਾਂ ਦੇ ਢਿੱਡੋਂ ਹੀ ਭੈਣ ਭਰਾ ਹੁੰਦੇ, ਦੋਸਤ ਵੀ ਤਾਂ ਹੁੰਦੇ।
ਹੂੰ ਜੀ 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 ਜੀ।
ਹੁਣ ਸਾਡੇ ਮਰੀਜ਼ ਸਾਡੇ ਦੋਸਤ ਨੇ।
ਹੂੰ ਹੂੰ
ਇਹ ਜਿਹਨਾਂ ਦਾ ਤੁਸੀਂ ਇੰਟਰਵਿਊ ਕੀਤਾ ਸਰਦਾਰ ਜੀ ਦਾ, ਉਹ ਸਰਦਾਰ ਜੀ ਦੁਬਈ ਰਹਿੰਦੇ ਨੇ, ਇਟਸੈਲਫ ਉੱਥੇ ਡਾਕਟਰ ਨੇ।
ਅੱਛਾ।
ਇਹ ਨਹੀਂ ਵੀ ਐਵੇਂ ਉੱਥੇ ਮਤਲਬ ਲੇਬਰ ਕਰਦੇ ਨੇ ਜਾਂ ਤੁਸੀਂ ਇਹਨਾਂ ਨੂੰ ਸਿਖਾ ਲਓਗੇ, ਉੱਥੇ ਡਾਕਟਰ ਹੈਗਾ, ਹੁਣ ਉੱਥੋਂ ਪੜ੍ਹਾਈ ਕੀਤੀ ਵੀ ਹੈ, ਫਿਰ ਵੀ ਉੱਥੋਂ ਇੱਥੇ ਇੰਡੀਆ ਮੇਰੇ ਕੋਲ ਦਵਾਈ ਲੈਣ ਹਰ ਮਹੀਨੇ ਬਾਅਦ ਆਉਂਦੇ ਸੀ।
ਹੂੰ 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 ਜੀ ਜੀ। ਹੂੰ ਹੂੰ ਹੂੰ
ਹੁਣ ਪਿੱਛੇ ਸਤਿਗੁਰੂ ਦੀ ਕਿਰਪਾ ਮੇਰੇ ਬੱਚੇ ਗਏ ਸੀ ਦੁਬਈ, ਮਹਾਰਾਜ ਜਾਣਦਾ ਹੈਗਾ ਕਿ ਇੰਨਾ ਤਾਂ ਸ਼ਾਇਦ ਕੋਈ ਸਗਾ ਰਿਸ਼ਤੇਦਾਰ ਨਹੀਂ ਪਾਣ ਕਰਦਾ ਹੋਣਾ, ਏਅਰਪੋਰਟ ਤੋਂ ਲੈ ਕੇ ਗਏ, ਸਾਰੇ ਘੁਮਾਇਆ ਫਿਰਾਇਆ, ਵਾਪਸ ਏਅਰਪੋਰਟ ਛੱਡ ਕੇ ਗਏ, ਵਿੱਚ ਹੋਰ ਨਿਆਣਿਆਂ ਦਾ ਧਿਆਨ ਰੱਖਿਆ।
ਜੀ ਜੀ। ਹੂੰ ਹੂੰ ਹੂੰ
ਸਰ ਮੇਰਾ ਤੇ ਮਰੀਜ਼ ਮੇਰੇ ਦੋਸਤ ਬਣ ਜਾਂਦੇ ਹੈ। ਹੁਣ ਇੱਕ ਹੋਰ ਅੱਜ ਨਵੀਂ ਗੱਲ, ਸਾਰੇ ਜਣੇ ਬੈਠੇ ਹੈ, ਇੱਕ ਪੰਜਾਬੀ ਦਾ ਗਾਣਾ ਪਿੱਛੇ ਚੱਲਦਾ ਹੁੰਦਾ ਸੀਗਾ ਕਿ ਰਾਤੀ ਮਿਲਣ ਆਈ ਵੀ ਪਿੰਡ ਪਹਿਰਾ ਲੱਗਦਾ, ਸੁਣਿਆ ਸਾਰਿਆਂ ਨੇ।
ਜੀ ਜੀ ਜੀ। ਹਾਂਜੀ ਹਾਂਜੀ।
ਹੁਣ ਬਾਹਰੋਂ ਅਮਰੀਕਾ ਕੈਨੇਡਾ ਵਾਲੇ ਕਹਿੰਦੇ ਜੇ ਇੰਡੀਆ ਚੱਲੇ ਇੱਕ ਵਾਰੀ ਚੰਡੀਗੜ੍ਹ ਡਾਕਟਰ ਖਟਾਣੇ ਨੂੰ ਮਿਲਦਾ ਏ।
ਆ ਹੁਣ ਵੀ ਇੱਥੇ ਮੇਰੇ ਖਿਆਲ ਆਸਟ੍ਰੇਲੀਆ ਤੋਂ ਕਿੱਥੋਂ ਆਏ ਵੀ ਖੜੇ ਨੇ ਪੇਸ਼ੈਂਟ, ਆ ਪਿੱਛੇ ਸਰਦਾਰ ਜੀ ਜੰਮੂ ਤੋਂ ਆਏ ਖੜੇ ਨੇ।
ਜੀ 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 ਜੀ।
ਕਿ ਹੁਣ ਤਾਂ ਸਤਿਗੁਰ ਦੀ ਐਡੀ ਕਿਰਪਾ ਹੈ ਕਿ ਜੇ ਕੋਈ ਇੰਡੀਆ ਨੂੰ ਆਉਂਦਾ ਨਾ ਬਾਹਰੋਂ ਕਿਤੋਂ ਵੀ, ਮਤਲਬ ਉਧਰ ਇੰਟਰਨੈਸ਼ਨਲੀ ਵੀ ਲੋਕਾਂ 'ਚ ਬਹੁਤ ਬੜਾ ਵਿਸ਼ਵਾਸ ਪੈਦਾ ਹੋ ਗਿਆ ਵਾ।
ਹੂੰ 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 ਜੀ ਜੀ। ਹੂੰ ਹੂੰ
ਇੱਥੇ ਦੀ ਸੰਗਤ ਤਾਂ ਪਰਮਾਤਮਾ ਦੀ ਕਿਰਪਾ, ਮੈਂ ਤਾਂ ਇਹਨਾਂ ਨੂੰ ਕਿਸੇ ਨੂੰ ਵੀ ਕੋਈ ਇੱਕ ਕਹਿ ਦੇਵੇ,
ਹੂੰ
ਇਹਨਾਂ ਨੂੰ ਸਹੁੰ ਦੇ ਕੇ ਕਹੀਦਾ ਵੀ ਕੋਈ ਇੱਦਾਂ ਦੀ ਜਿਹੜੀ ਮੂੰਹ ਲਿਹਾਜ਼ ਕਰਕੇ ਗੱਲ ਕਰਨੀ ਉਹ ਨਾ ਕਰਿਓ ਹੋਏ, ਸੱਚ ਦੱਸਿਓ।
ਹੂੰ ਹੂੰ ਹੂੰ।
ਕਿਉਂ ਸੱਚ ਚਾਹੇ ਹੌਲੀ ਤੁਰਦਾ ਪਰ ਤੁਰਦਾ ਬਹੁਤ ਸੋਹਣਾ।
ਜੀ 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 ਜੀ।
ਅੱਛਾ
ਅੱਛਾ, ਤੁਸੀਂ ਸਟਾਰਟਿੰਗ 'ਚ ਕਿਹਾ ਸੀ ਤੇ ਹੁਣ ਉਹ ਗੋਭੀ ਖਾਣ ਦਾ ਢੰਗ ਵੀ ਸਾਨੂੰ ਦੱਸ ਦਿਓ। ਅਸੀਂ ਸਮਝ ਗਏ ਹਾਂ ਕਿ ਤੁਸੀਂ ਬਹੁਤ ਤਰ੍ਹਾਂ ਤਰ੍ਹਾਂ ਦੇ ਢੰਗ ਤਰੀਕੇ ਜਿਹੜੇ ਉਹ ਉਹਨਾਂ ਦੇ ਨਾਲ ਆਪਣੇ ਮਰੀਜ਼ਾਂ ਦਾ, ਪੇਸ਼ੈਂਟਾਂ ਦਾ ਇਲਾਜ ਕਰਦੇ ਹੋ, ਤੇ ਜਿਹੜੇ ਆਮ ਲੋਕ ਹੈਗੇ ਨੇ ਜਿਨ੍ਹਾਂ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਤੇ ਉਹ ਚਾਹੁੰਦੇ ਨੇ ਕਿ ਸਾਨੂੰ ਹਾਰਟ ਦੀ ਕੋਈ ਪ੍ਰੋਬਲਮ ਆਵੇ ਬਣਾ ਸਰਦੀਆਂ 'ਚ, ਗੋਭੀ ਖਾਣ ਦਾ ਸਹੀ ਤਰੀਕਾ ਕੀ ਹੈ?
ਸਰ, ਸਬਜ਼ੀਆਂ ਨੇ ਬਣਾਉਣ ਦਾ ਖਾਣ ਦਾ ਢੰਗ ਹੁੰਦਾ ਹੈ।
ਹੂੰ ਹੂੰ
ਕੁਛ ਸਾਡੀਆਂ ਸਬਜ਼ੀਆਂ ਬੜੀਆਂ ਸੈਂਸਿਟਿਵ ਨੇ।
ਹੂੰ
ਗੋਭੀ ਨੂੰ ਆਮ ਤੌਰ 'ਤੇ ਲੋਕੀ ਪਲੱਕ ਵੈਜੀਟੇਬਲ 'ਚ ਲੈਂਦੇ ਵੀ ਕੱਚੀ ਤੋੜੀ ਖੇਤਾਂ 'ਚ ਬੈਠੇ ਵੀ ਖਾ ਲੈਂਦੇ ਨੇ।
ਜੀ ਜੀ ਜੀ।
ਉਹਦੇ ਵਿੱਚ ਇੱਕ ਕੀੜਾ ਹੁੰਦਾ, ਜੇ ਕਿਸੇ ਦੇ ਦਿਮਾਗ ਨੂੰ ਚੜ੍ਹ ਜਾਏ ਉਹਦਾ ਇਲਾਜ ਦੁਨੀਆ 'ਚ ਕੋਈ ਨਹੀਂ ਹੈ।
ਹੂੰ ਅੱਛਾ,
ਉਸ ਕੀੜੇ ਨੂੰ ਤੁਸੀਂ ਜਿੰਨਾ ਮਰਜ਼ੀ ਤੜਕੇ ਲਾ ਲਓ, ਨਹੀਂ ਮਰਦਾ ਉਹਦੇ ਨਾਲ।
ਠੀਕ ਹੈ।
ਉਹਨੂੰ ਕੱਟ ਕੇ ਪਹਿਲੇ ਨਮਕ ਵਾਲੇ ਪਾਣੀ 'ਚ ਪਾਓ, ਪੰਦਰਾਂ ਵੀਹ ਮਿੰਟ ਤੋਂ ਬਾਅਦ
ਅੱਛਾ, ਠੀਕ ਹੈ।
ਸਮਾਜ ਮਾਫੀ ਚਾਹੁੰਦਾ ਬੀਬੀਆਂ ਭੈਣਾਂ ਤੋਂ ਕਿ ਵੀ ਹੁਣ ਡਾਕਟਰ ਸਾਨੂੰ ਸਬਜ਼ੀਆਂ ਬਣਾਉਣੀਆਂ ਵੀ ਸਿਖਾਊ। ਮੋਟੀ ਗੋਭੀ ਨਾ ਕੱਟਿਆ ਕਰੋ, ਬਰੀਕ ਕੱਟਿਆ ਕਰੋ, ਜਾਂ ਫਿਰ ਗੋਭੀ ਨੂੰ ਵੀ ਇੱਕ ਵਾਰੀ ਸਟੀਮ ਅਪ ਕਰਕੇ ਪਹਿਲੇ ਤਾਂ ਨਮਕ ਲਾ ਕੇ ਇਹਨੂੰ ਪਾਣੀ ਦੇ ਵਿੱਚ, ਉਹਦਾ ਕੀੜਾ ਪਾਣੀ ਨਾਲੇ ਮਰਦਾ ਹੈ, ਉਹਦੇ ਨਮਕ ਨਾਲ, ਅਦਰਵਾਈਜ਼ ਉਬਾਲਣ ਨਾਲ ਨਹੀਂ ਮਰਦਾ।
ਠੀਕ ਹੈ। ਹੂੰ ਠੀਕ ਹੈ। ਠੀਕ ਹੈ। ਓਕੇ।
ਅਤੇ ਫਿਰ ਜਦ ਉਹ ਬੋਇਲ ਕੀਤੀ ਵੀ ਹੁੰਦੀ ਹੈ, ਫਿਰ ਪੇਟ 'ਚ ਗੈਸ ਨਹੀਂ ਬਣਾਉਂਦੀ।
ਠੀਕ
ਸਮਾਜ ਦਾ ਸੱਤਰ ਪਰਸੈਂਟ ਡਾਕਟਰ ਫਾਇਦਾ ਚੁੱਕਦੇ ਗੈਸ ਦਾ।
ਠੀਕ
ਜਿੰਨਾ ਜਿੰਨਾ ਮੈਂ ਖਾਣ ਪੀਣ ਦਾ ਲੋਕਾਂ ਨੂੰ ਪਰਹੇਜ਼ ਦੱਸਦਾ, ਮੈਂ ਇੱਕ ਜੈਂਟਲਮੈਨ ਪ੍ਰੋਮਿਸ ਹੈ ਸੁਸਾਇਟੀ ਨਾਲ ਕਿ ਵਿਦਇਨ ਥ੍ਰੀ ਇਅਰ ਸੱਤਰ ਪਰਸੈਂਟ ਹਾਰਟ ਅਟੈਕ ਤੋਂ ਲੋਕੀ ਫ੍ਰੀ ਕਰਨੇ ਹੈ।
ਕਿਆ ਬਾਤ।
ਜਿੰਨੇ ਤੁਹਾਡੇ ਮਾਰਫਤ ਮੈਨੂੰ ਸੁਣਦੇ ਨੇ, ਅੱਗੇ ਆਪਣੇ ਮਿੱਤਰਾਂ ਦੋਸਤਾਂ ਨੂੰ ਵੀ ਦੱਸਦੇ ਨੇ, ਆ ਕੇ ਸਾਨੂੰ ਪਰਮਾਤਮਾ ਜਾਣਦਾ ਕਿ ਕਿੰਨਾ ਕੁ ਪਿਆਰ ਦਿੰਦੇ।
ਹੂੰ
ਕਈ ਤਾਂ ਦਵਾਈ ਲੈਣ ਵੀ ਨਹੀਂ ਆਉਂਦੇ, ਜੇ ਚੰਡੀਗੜ੍ਹ ਆਉਂਦੇ ਤਾਂ ਮਿਲਣ ਵੀ ਆਉਂਦੇ ਕਿ ਜੀ ਮੈਂ ਦੇਖਿਆ ਸੀ, ਮੈਂ ਸੁਣਿਆ ਸੀ, ਮੇਰਾ ਮਿਲਣ ਨੂੰ ਜੀਅ ਕੀਤਾ।
ਹੂੰ ਅੱਛਾ। ਹੂੰ ਹੂੰ
ਇੰਨਾ ਸਰ ਪਰਮਾਤਮਾ ਕਰੇ ਜੇ ਸਮਾਜ ਵਿਸ਼ਵਾਸ ਕਰਨ ਲੱਗ ਜਾਵੇ ਔਰ ਇੰਨਾ ਟਰਸਟ ਕਰਕੇ ਆਉਂਦੇ ਆ, ਤਾਂ ਨਿਰੀ ਮਾਇਆ ਨੇ ਤਾਂ ਨਾਲ ਨਹੀਂ ਜਾਣਾ ਹੈ, ਜਾਣਾ ਤਾਂ ਇਹਨਾਂ ਨੇ ਨਾਲ ਮਿੱਤਰਾਂ।
ਹੂੰ ਜੀ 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 ਜੀ। ਅੱਛਾ, ਇੱਕ ਇਹ ਕਹਿ ਰਹੇ ਸੀ, ਬ੍ਰਦਰ ਕਹਿ ਰਹੇ ਸੀ ਕਿ ਉਹਨਾਂ ਦੇ ਕੈਸਟਰੋਲ ਦੇ ਬਾਬਤ ਉਹਨਾਂ ਨੇ ਗੋਲੀ ਖਾਧੀ, ਇੱਕ ਮਹੀਨਾ ਤੁਸੀਂ ਕਿਹਾ ਸੀ, ਉਹਨੇ ਦੋ ਮਹੀਨੇ ਚ ਪੂਰੀ ਕੀਤੀ, ਪਰ ਫਰਕ ਫਿਰ ਵੀ ਪਾਤਾ।
ਤੇ ਉਹ
ਉਹ ਕਿਹੜੀ ਉਹ ਕਿਹੜੀ ਗੋਲੀ ਹੈ, ਕਿਹੜਾ ਨੁਸਖਾ ਹੈ?
ਸਰ ਮੇਰੀ ਆ ਹਿਰਦੇ ਸੇਤੂ ਕੋਲੇਸਟ੍ਰੋਲ ਦੀ ਹੈ, ਐਸੀਡਿਟੀ ਦੀ, ਗੈਸ ਦੀ, ਸਾਰੀ ਦੁਨੀਆ ਦੇਖ ਲਵੇ।
ਅੱਛਾ।
ਔਨ ਰਿਕਾਰਡ ਕਹਿ ਦੇਵਾਂ, ਇਹ ਨੌ ਸੌ ਰੁਪਏ ਦੀ ਡੱਬੀ ਹੈ।
ਹੂੰ
ਇਹਦੇ ਨਾਲ ਲਾ ਕੇ ਜੋੜਾਂ ਦੇ ਦਰਦ ਦੀ ਸੰਧੀ ਸੇਤੂ ਹੈਗੀ, ਜਿਹਨਾਂ ਨੂੰ ਗੋਡੇ ਟਰਾਂਸਪਲਾਂਟ ਦੱਸਦੇ ਨੇ ਕਿ ਵੀ ਗੋਡੇ ਰਿਪਲੇਸ ਹੋਣੇ ਆ, ਨਵੇਂ ਲੱਗਣੇ ਆ।
ਹੂੰ ਹੂੰ ਜੀ ਜੀ ਜੀ।
ਇਹ ਨਾਲ ਲਾ ਕੇ ਇਕੱਠੀਆਂ ਲੈ ਲਓ ਸਤਾਰਾਂ ਸੌ ਰੁਪਏ ਦੀਆਂ। ਮੈਂ ਤਾਂ ਰੇਟ ਵੀ ਨਾਲ ਦੱਸ ਦਿੰਦਾ, ਮੈਨੂੰ ਕੋਈ ਸਰ ਮੈਂ ਮਾਰਕੀਟਿੰਗ ਉੱਦਾਂ ਦੀ ਕਰਦਾ ਹੀ ਨਹੀਂ ਮਹਿੰਗੀ ਸਸਤੀ, ਕਿ ਵੀ ਲੋਕਾਂ ਨੂੰ ਲੱਗੇ ਮਹਿੰਗਾ ਸਸਤਾ।
ਹੂੰ ਹੂੰ ਹੂੰ
ਜਿਹੜਾ ਕੋਈ ਕਹੇ ਵੀ ਦੋ ਦਿਨਾਂ 'ਚ ਠੀਕ ਕਰ ਦੂੰ, ਲਗਾਤੇ ਆਰਾਮ ਆ ਜਾਏ, ਖਾਤੇ ਆਰਾਮ ਆ ਜਾਏ, ਝੂਠ ਹੈ ਭਾਈ। ਪੰਜ ਚਾਰ ਮਹੀਨੇ ਟੇਕ ਕੇ ਖਾ ਲਿਆ ਕਰੋ ਤਾਂ ਸਤਿਗੁਰ ਤੋਂ ਮਤਲਬ ਵਿਸ਼ਵਾਸ ਪਾਤਰ ਤੁਹਾਨੂੰ ਕਹਿ ਸਕਦਾ ਕਿ ਤੁਹਾਨੂੰ ਨਿਸ਼ਚੈ ਹੀ ਆਰਾਮ ਆਉਣਾ ਹੀ ਆਉਣਾ ਹੈ।
ਹੂੰ ਜੀ ਜੀ ਜੀ। ਤੇ ਫਿਰ ਜਿਹੜਾ ਉਹ ਨੁਸਖਾ ਹੈਗਾ ਤੁਹਾਡਾ ਪੁੜੀ ਵਾਲਾ, ਪੁੜੀ ਵਾਲਾ ਵੀ ਸਾਨੂੰ ਦੱਸ ਦਿਓ।
ਹਾਂ, ਤੇ ਆਹ ਸਾਡੀ ਕਾਮਸੇਤੂ ਹੁੰਦੀ ਹੈ। ਪੁੜੀਆਂ ਸਰ ਪਰਸਨ ਟੂ ਪਰਸਨ ਬਣਦੀਆਂ, ਇੰਡੀਵਿਜੂਅਲ ਹੁੰਦੀਆਂ ਨੇ।
ਅੱਛਾ ਜੀ।
ਇਹੀ ਤੁਹਾਡੀ ਬਿਮਾਰੀਆਂ ਦੇ ਵਿੱਚ ਭੇਦ ਹੈਗਾ ਕਿ ਕਿਹਨੂੰ ਕਿਹੜੀ ਹੈਗੀ ਹੈ ਬਿਮਾਰੀ।
ਓਕੇ।
ਉਹ ਅਸੀਂ ਫਿਰ ਕਸਟਮਾਈਜ਼ ਮੈਡੀਸਨ ਬੋਲਦੇ ਸੀ ਇਹਨਾਂ ਨੂੰ।
ਹੂੰ ਹੂੰ ਹੂੰ
ਤੱਕੜੀ ਰੱਖੀ ਵੀ ਤੋਲ ਕੇ ਪਾਈ ਦੀ ਹੈ।
ਹੂੰ ਹੂੰ
ਮਹੀਨੇ ਦੀ ਦਵਾਈ ਦਸ ਗ੍ਰਾਮ ਨਹੀਂ ਹੁੰਦੀ ਹੈਗੀ। ਪੈਸੇ ਅਸੀਂ ਚੰਗੇ ਭਲੇ ਲੈਂਦੇ ਹਾਂ, ਔਨ ਰਿਕਾਰਡ ਕਹਿੰਦੇ ਹਾਂ।
ਹੂੰ ਹੂੰ।
ਫੋਨ ਕਰਕੇ ਲੋਕੀ ਪੁੱਛਦੇ ਸੀ, ਪਹਿਲਾਂ ਦੱਸਦੇ ਭਾਈ ਸਾਡੇ ਇੰਨੇ ਲੱਗਣੇ, ਪੁੱਗਦਾ ਤਾਂ ਤੁਰੀ।
ਠੀਕ ਹੈ ਜੀ ਜੀ ਜੀ।
ਇਹ ਨਾ ਕਹੀਂ ਵੀ ਉੱਥੇ ਗਿਆ ਸੀ ਮੈਂ ਫਸ ਗਿਆ ਫਲਾਣਾ ਢਿਮਕਾਣਾ।
ਹੂੰ ਹੂੰ
ਇੱਥੇ ਕਈਆਂ ਮਰੀਜ਼ਾਂ ਨੂੰ ਤਾਂ ਐਂ ਨੂੰ ਲਟਾ ਕੇ ਵੀ ਸੈੱਟ ਕਰਕੇ ਖੜੇ ਕਰ ਦਿੱਤੇ, ਜੇ ਅਗਲੇ ਨੂੰ ਬਿਮਾਰੀ ਹੀ ਨਹੀਂ ਹੈ।
ਹੂੰ ਹੂੰ।
ਅੱਧੇ ਮਰੀਜ਼ ਵਾਪਸ ਭੇਜਣੇ ਹੁੰਦੇ ਖਾਲੀ।
ਅੱਛਾ।
ਉਹਨਾਂ ਨੂੰ ਡਰਾਇਆ ਵੀ ਇੰਨਾ ਕਿ ਪਤਾ ਨਹੀਂ, ਸਮਾਜ ਨੂੰ ਵੀ ਕਹਿ ਦੇਵਾਂ ਮਰਨ ਵਾਲਾ ਨਹੀਂ ਮਰਿਆ ਕਰਦਾ, ਘਰਦਿਆਂ ਨੂੰ ਪਤਾ ਲੱਗਦਾ ਵੀ ਮਰ ਗਿਆ।
ਹੂੰ
ਉਹ ਵੀ ਨਾ ਡਰਿਆ ਕਰੋ ਕਿ ਹਾਏ ਬਾਪੂ ਨੂੰ ਕਹਿਤਾ, ਬੇਬੇ ਨੂੰ ਕਹਿਤਾ। ਅੱਸੀ ਅੱਸੀ ਸਾਲਾਂ ਬਜ਼ੁਰਗਾਂ ਦੇ ਸਟੰਟ ਪਾਣੇ, ਬਾਈਪਾਸ ਸਰਜਰੀਆਂ, ਉਹ ਇੰਨਾ ਕੰਮ ਨਹੀਂ ਕਰਦੀਆਂ। ਤੁਸੀਂ ਆਪਣਾ ਖਾਣਾ ਪੀਣਾ ਧਿਆਨ ਰੱਖਿਆ ਕਰੋ, ਘਿਓ ਦੇ ਦੋ ਦੋ ਚਮਚ ਤਿੰਨੇ ਟਾਈਮ ਖਾਇਆ ਕਰੋ।
ਹੂੰ ਹੂੰ
ਜਿਹੜਾ ਤੁਹਾਨੂੰ ਖੌਫ ਪੈਦਾ ਕੀਤਾ ਵਾ, ਦੁੱਧ ਦੋ ਗਲਾਸ ਪੀ ਲਿਆ ਕਰੋ ਸਵੇਰੇ ਸ਼ਾਮੀ, ਤੁਹਾਨੂੰ ਵੈਸੇ ਨਹੀਂ ਬਿਮਾਰੀਆਂ ਹੁੰਦੀਆਂ।
ਹੂੰ। ਜੀ ਜੀ
ਬਾਹਲੇ ਪਰਹੇਜ਼ ਵੀ ਬੰਦੇ ਨੂੰ ਬਿਮਾਰ ਕਰਦੇ।
ਜੀ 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 ਜੀ। ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਦੇ ਲਈ।
ਠੀਕ ਹੈ, ਹਾਂਜੀ, thank you sir, ਧੰਨਵਾਦ।
ਜੀ ਜੀ
ਹਾਂਜੀ, ਬਹੁਤ ਅੱਛਾ ਲੱਗਦਾ ਤੁਹਾਡੇ ਨਾਲ ਗੱਲ ਕਰਕੇ। ਸਮਾਜ ਤੁਹਾਨੂੰ ਟਰਸਟ ਕਰਦਾ, ਤੁਹਾਨੂੰ ਬਹੁਤ ਵਧਾਈਆਂ ਸਾਡੀ ਵੱਲੋਂ।
ਜੀ ਜੀ ਜੀ।
ਠੀਕ ਹੈ, ਦੇਸ਼ ਸਮਾਜ ਨੂੰ ਹੋਰ ਨਵੀਆਂ ਵਧਾਈਆਂ।
ਅੱਛਾ।
ਕੱਲ੍ਹ ਕਹਿੰਦੇ ਦੇਸ਼ ਨੇ ਦੀਵਾਲੀ ਮਨਾਈ ਹੈ।
ਜੀ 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 ਜੀ। ਅੱਛਾ ਡਾਕਟਰ ਸਾਹਿਬ, ਤੁਸੀਂ ਬੈਠੇ ਕਿੱਥੇ ਹੋ ਜੀ ਮਿਲਣ ਦਾ?
ਅਸੀਂ ਚੰਡੀ ਚੰਡੀਗੜ੍ਹ ਅਠਾਈ ਸੈਕਟਰ ਸੱਤ ਨੰਬਰ ਕੋਠੀ ਹੈ।
ਜੀ ਜੀ।
ਸਵੇਰੇ ਨੌ ਵਜੇ ਤੇ ਸ਼ਾਮ ਦੇ ਛੇ ਵਜੇ ਤੱਕ ਬੈਠਦੇ ਹਾਂ। ਐਤਵਾਰ ਦੀ ਹੁਣ ਸਾਡੀ ਛੁੱਟੀ ਹੁੰਦੀ ਹੈ।
ਅੱਛਾ ਜੀ।
ਹੋਰ ਇੱਕ ਬੜੀ ਬੇਨਤੀ, ਇਹ ਮੈਂ ਮਾਫੀ ਮੰਗ ਕੇ ਸਮਾਜ ਨੂੰ ਕਹਿਣ ਲੱਗਿਆ ਕਿ ਮੈਨੂੰ ਸ਼ੂਗਰ ਵਾਲੇ, ਥਾਇਰਾਇਡ ਵਾਲੇ, ਹੋਰ ਦੂਜੀ ਤੀਜੀਆਂ ਬਿਮਾਰੀਆਂ ਵਾਲੇ ਫੋਨ ਨਾ ਕਰਿਆ ਕਰੋ, ਕਿਉਂਕਿ ਤੁਹਾਡੇ ਫੋਨ ਮੈਨੂੰ ਸੁਣਨੇ ਹੁੰਦੇ ਆ, ਮੈਂ ਆਪ ਸੁਣਦਾ।
ਹੂੰ।
ਉਹ ਫਿਰ ਮੇਰੇ ਇੱਥੇ ਮਰੀਜ਼ਾਂ ਦਾ ਵੀ ਟਾਈਮ ਖਰਾਬ ਹੁੰਦਾ, ਅਗਲੇ ਇੰਨੇ ਇੰਨੇ ਦੂਰੋਂ ਆਉਂਦੇ ਹਾਰਟ ਦੇ, ਫਿਰ ਧਿਆਨ ਵੰਡਦਾ ਮੇਰਾ। ਮੈਂ ਤੁਹਾਨੂੰ ਦੱਸਾਂ, ਸਿਰਫ ਹਾਰਟ ਵਾਲੇ ਮਰੀਜ਼ ਹੀ ਮੈਨੂੰ ਕੰਟੈਕਟ ਕਰਿਆ ਕਰਨ।
ਜੀ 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 ਜੀ
ਉਹਨਾਂ ਦੀ ਮੇਰੀ ਜ਼ਿੰਮੇਵਾਰੀ ਹੈ ਕਿ ਤੁਹਾਨੂੰ ਕੁਝ ਨਹੀਂ ਹੋਣ ਦਿੰਦਾ। ਜੇ ਹੋਣ ਦਿਆ ਹੋਊਗਾ ਤਾਂ ਮੈਂ ਪੈਸੇ ਨਹੀਂ ਲਵਾਂਗਾ, ਜਵਾਬ ਦੇ ਦੂੰਗਾ ਕਿ ਮੇਰੇ ਕਰਨ ਦਾ ਨਹੀਂ ਹੈ। ਉਹਦਾ ਕੋਈ ਝੂਠ ਨਹੀਂ ਹੈ, ਕੋਈ ਲਾਲਚ ਨਹੀਂ ਹੈ।
ਜੀ ਜੀ ਜੀ।
ਇੰਨਾ ਵੀ ਸਤਿਗੁਰੂ ਨੇ ਸਬਰ ਦਿੱਤਾ ਵਾ, ਸੱਚ ਨਾਲ ਕੰਮ ਕਰਨਾ।
ਹੂੰ।
ਹਾਰਟ ਵਾਲੇ ਹੀ ਮਰੀਜ਼ ਸਾਨੂੰ ਕੰਟੈਕਟ ਕਰਿਆ ਕਰਨ, ਹੋਰ ਦੂਜਿਆਂ ਤੋਂ ਅਸੀਂ ਮਾਫੀ ਮੰਗਦੇ। ਸਾਡੇ ਕੋਲ ਇੱਥੇ ਜਗ੍ਹਾ ਘੱਟ ਹੈ, ਦਵਾਈਆਂ ਆਪ ਬਣਾਉਣੀਆਂ ਹੁੰਦੀਆਂ, ਇੰਨੀਆਂ ਨਹੀਂ ਬਣਦੀਆਂ, ਨਾ ਇੰਨਾ ਕੰਮ ਕੀਤਾ ਜਾਂਦਾ, ਹੱਥੀਂ ਕੰਮ ਕਰਨਾ।